ਇੰਸਪੈਕਟਰ ਬੁਲੰਦ ਸਿੰਘ ਜੀ, ਇੰਸਪੈਕਟਰ ਅੰਗਰੇਜ਼ ਸਿੰਘ ਜੀ ਵਿਜੀਲੈਂਸ ਸੈੱਲ ਤੋਂ ਔਰ ਸਾਡੇ ਥਾਣੇਦਾਰ ਦਰਸ਼ਨ।
ਸਤਿ ਸ਼੍ਰੀ ਅਕਾਲ ਸਾਰੇ ਸਤਿਕਾਰਯੋਗ ਵੀਰਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਪਿੱਛੇ ਤੁਹਾਡੇ ਪਰਿਵਾਰ ਵੀ ਚੜ੍ਹਦੀ ਕਲਾ ਵਿੱਚ।
ਤੇ ਜਦੋਂ ਵੀ ਇਧਰੋਂ ਜਿਹੜੀ ਤੁਹਾਡੀ ਬੱਚਿਆਂ ਦੀ ਸ਼ਗਨ ਦੀ ਰਸਮ ਹੈ ਮੁਕੰਮਲ ਹੋਣ ਤੋਂ ਬਾਅਦ ਇਹ ਸਾਰੀਆਂ ਸੱਤ ਦੀਆਂ ਸੱਤ ਜੋੜੀਆਂ ਤੁਸੀਂ ਇੱਥੇ ਡਾਂਸਿੰਗ ਫਲੋਰ ਤੇ ਵੀ ਲੈ ਕੇ ਆਉਣੀਆਂ ਨੇ। ਆਪਾਂ ਬੱਚਿਆਂ ਨੂੰ ਨੱਚ ਕੇ ਵੀ ਆਸ਼ੀਰਵਾਦ ਦੇਣਾ ਹੈ। ਤੇ ਵਾਲੀਬਾਲ ਸੰਗੀਤ ਪਰਿਵਾਰ ਸਾਹਨੇਵਾਲ ਔਰ ਗਿੱਲ ਡੀਜੇ ਸਾਹਨੇਵਾਲ।
ਹਾਂਜੀ, ਸਾਰੇ ਵੀਰਾਂ ਨੂੰ ਬੇਨਤੀ ਆ, ਪਲੀਜ਼ ਚੁੱਪ ਦਾ ਦਾਨ ਰੱਖੋ 2 ਮਿੰਟ।
ਸਤਿ ਸ਼੍ਰੀ ਅਕਾਲ ਸਾਰੇ ਸਤਿਕਾਰਯੋਗ ਵੀਰਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਪਿੱਛੇ ਤੁਹਾਡੇ ਪਰਿਵਾਰ ਵੀ ਚੜ੍ਹਦੀ ਕਲਾ ਵਿੱਚ ਹੋਣਗੇ।
ਸਾਰਿਆਂ ਨੇ, ਇਕੱਲੇ ਟਰੱਸਟ ਨੇ ਨਹੀਂ, ਸਾਰਿਆਂ ਨੇ, ਸਾਰੀ ਜਨਤਾ ਨੇ, ਜਿੰਨੇ ਦਾਨੀ ਸੱਜਣ ਨੇ, ਉਹਨਾਂ ਦੇ ਵਿੱਚ ਅਸੀਂ ਜੋ ਬੱਚਿਆਂ ਨੂੰ ਕੁਝ ਸਮਾਨ ਦਿੱਤਾ ਲੋੜਵੰਦ, ਜਿਹੜਾ ਹਰ ਰੋਜ਼ ਇਹਨਾਂ ਦੀ ਵਰਤੋਂ ਦੇ ਵਿੱਚ ਆਉਣ ਵਾਲਾ, ਉਹ ਸਮਾਨ ਅਸੀਂ ਕੋਈ ਆਪਦੀ ਜਿਹੜੀ ਪਾਰਟਨਰ ਆ, ਉਹ ਤੋਂ ਕੋਈ ਚੀਜ਼ ਲੁਕਾਉਣੀ ਨਹੀਂ। ਕੋਈ ਗਲਤੀਆਂ ਫਲਤੀਆਂ ਜਿਹੜੀਆਂ ਹੋਈਆਂ ਹੋ ਗਈਆਂ, ਛੱਡ ਦਿਓ, ਨਵੀਂ ਜ਼ਿੰਦਗੀ ਸਟਾਰਟ ਕੇ ਕਰਨੀ ਆ। ਮਾਂ ਪਿਓ ਦਾ ਆਸ਼ੀਰਵਾਦ ਜ਼ਰੂਰ ਲੈਣਾ, ਵੱਡਿਆਂ ਦਾ ਆਦਰ ਕਰਨਾ ਕਰਿਓ ਸਾਡੇ ਟਰੱਸਟ ਵੱਲੋਂ ਤੇ ਪ੍ਰਮਾਤਮਾ ਦਾ ਨਾਮ ਲੈ ਕੇ ਜ਼ਿੰਦਗੀ ਸਟਾਰਟ ਕਰਨੀ ਆ। ਅੱਗੋਂ ਤੋਂ ਜਿਹੜਾ ਆਪਣੀ ਸੁੱਖ ਜ਼ਿੰਦਗੀ ਪ੍ਰਮਾਤਮਾ ਨਾਲ ਜੋੜ ਕੇ ਇਹ ਜਿਹੜੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸ਼ੁਭ ਕਾਮਨਾਵਾਂ, ਵਧੀਆ ਜ਼ਿੰਦਗੀ ਸਟਾਰਟ ਕਰੋ। ਜੈ।
ਜ਼ੋਰਦਾਰ ਤਾੜੀਆਂ ਹੋ ਜਾਣ ਜੀ। ਡਾਕਟਰ ਬੀ ਆਰ ਅੰਬੇਡਕਰ ਬੁੱਧਾ ਟਰੱਸਟ ਰਜਿਸਟਰਡ ਸਾਹਨੇਵਾਲ।
ਜੈ ਭਾਰਤ। ਮੈਂ ਵਾਲਿਆਂ ਦਾ ਜਿਹੜੇ ਸਾਡੇ ਜਿਹੜੀਆਂ ਅਸੀਂ ਸ਼ਾਦੀਆਂ 17 ਸਾਲਾਂ ਤੋਂ ਕਰਦੇ ਆਏ ਆ, ਇਹਨਾਂ ਦੇ ਦੇਸ਼ਾਂ ਵਿਦੇਸ਼ਾਂ ਤੱਕ ਜਾਂਦੇ ਨੇ। ਵਿੱਚ ਸਾਡੇ ਦਾ, ਸਾਡੇ ਚੌਕੀ ਮੁਲਾਜ਼ਮਾਂ ਦਾ ਔਰ ਬਹੁਤ ਸਹਿਯੋਗ ਦੇ ਨਾਲ ਸਾਡੇ ਮਹੀਨੇ ਤੋਂ ਲਗਾਤਾਰ ਇਸ ਮਿਹਨਤ ਦੇ ਸਦਕਾ ਅਸੀਂ ਜੋ ਸਾਡੀਆਂ ਬੱਚੀਆਂ ਨੇ ਉਹਨਾਂ ਦੇ ਤੋਂ ਨਿਪਰੇ ਕਰਦੇ ਮੈਂ ਐਨਆਰਆਈ ਵੀਰਾਂ ਔਰ ਸਮੂਹ ਮੁਲਾਜ਼ਮਾਂ ਨੂੰ ਤੁਸੀਂ ਲਾਜ਼ਮੀ ਸਾਡਾ ਟਰੱਸਟ ਦਾ ਸਹਿਯੋਗ ਦਿਓ ਤਾਂ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਦਾ ਵੱਧ ਤੋਂ ਵੱਧ ਕਾਰਜ।
ਸਮੁੱਚੇ ਸਾਹਨੇਵਾਲ ਨਿਵਾਸੀ, ਆਓ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਅਕਸਰ ਜਿੱਥੇ ਵੀ ਜਾਂਦਾ ਉੱਥੇ ਹੀ ਹਮੇਸ਼ਾ ਸੀਸ ਝੁਕਾ ਕੇ ਇੱਕੋ ਬੇਨਤੀ ਕਰਦਾ ਹੁੰਦਾ ਵੀ ਜਦੋਂ ਵੀ ਕੋਈ ਫਤਿਹ ਬੁਲਾਉਂਦਾ, ਫਤਿਹ ਦਾ ਜਵਾਬ ਫਤਿਹ 'ਚ ਦਿਆ ਕਰੋ, ਖੁੰਝਿਆ ਨਾ ਕਰੋ। ਬਹਾਨੇ ਨਾਲ ਦੋ ਵਾਰ ਵਾਹਿਗੁਰੂ ਦਾ ਨਾਮ ਲਿਆ ਜਾਂਦਾ। ਫਤਿਹ ਇੱਕ ਸਿਮਰਨ ਆ। ਫਤਿਹ ਬੁਲਾਉਣ ਵਾਲੇ ਵੱਲ ਨਾ ਦੇਖਿਆ ਕਰੋ, ਫਤਿਹ ਬਣਾਉਣ ਵਾਲੇ ਵੱਲ ਦੇਖਿਆ ਕਰੋ ਵੀ ਕਿਹਦੀ ਫਤਿਹ ਬਖਸ਼ੀ ਹੋਈ ਆ। ਮੈਂ ਦੁਬਾਰਾ ਫਤਿਹ ਬੁਲਾਉਂਗਾ, ਫਤਿਹ ਦਾ ਜਵਾਬ ਫਤਿਹ 'ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈ ਕਿ ਸਮੁੱਚੀ ਕਮੇਟੀ ਹਰ ਵਾਰ ਹੀ ਨਾ ਤਾਂ ਕੋਈ ਪੁੰਨ ਹੋ ਸਕਦਾ, ਨਾ ਕੋਈ ਕਾਰਜ ਹੋ ਸਕਦਾ। ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਵੀ ਦਿੰਦਾ ਵਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਵੀ ਹੇ ਵਾਹਿਗੁਰੂ, ਸਾਡੀ ਇਹ ਸਮੁੱਚੀ ਕਮੇਟੀ ਨੂੰ, ਸਮੁੱਚੇ ਭਰਾਵਾਂ ਨੂੰ ਤਾਕਤ ਬਖਸ਼ੀਂ ਤਾਂ ਕਿ ਇਹ ਇਦਾਂ ਦੇ ਜਿਹੜੇ ਉਪਰਾਲੇ ਨੇ ਹੋਰ ਵੱਧ ਚੜ੍ਹ ਕੇ ਸਾਡੀਆਂ ਲੋੜਵੰਦ ਭੈਣਾਂ ਦੇ ਜਿਹੜੇ ਵਿਆਹ ਵੀ ਕਰ ਸਕਣ। ਸੋ ਇਹ ਜਿਹੜਾ ਇਹਨਾਂ ਦਾ ਉਪਰਾਲਾ ਵਾ, ਇਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨਾ ਸੋਹਣਾ ਇਹ ਉਪਰਾਲਾ ਕਰਦੇ ਨੇ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਸਮੁੱਚੀ ਇਸ ਕਮੇਟੀ ਦੇ ਪ੍ਰਧਾਨ ਜੀ ਨੂੰ, ਇਹਨਾਂ ਦੇ ਜਿੰਨੇ ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਫਾਈਨੈਂਸ਼ੀਅਲੀ ਇਹਨਾਂ ਦੀ ਹੈਲਪ ਕੀਤੀ ਹੈ, ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਇਦਾਂ ਦੇ ਨੇਕ ਉਪਰਾਲੇ ਹੋਰ ਵੱਧ ਚੜ੍ਹ ਕੇ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਲੱਕੀ ਸੰਧੂ ਜੀ, ਅਮਰਿੰਦਰ ਸੰਧੂ ਜੀ। ਮੈਂ ਬੇਨਤੀ ਕਰਾਂਗੇ ਨਾਲ ਹੀ ਗਿੱਲ ਸਾਹਿਬ ਸਨਮਾਨ ਵੀ ਕੀਤਾ ਜਾਵੇ। ਡਿਪਟੀ ਸਾਹਿਬ ਆ ਜਾਓ ਲੱਕੀ ਜੀ, ਔਰ ਨਾਲ ਹੀ ਇਹਨਾਂ ਦਾ ਜਿਹੜਾ ਸਨਮਾਨ ਆ ਉਹ ਵੀ ਦਿੱਤਾ ਜਾਵੇ, ਕਿਉਂਕਿ ਸੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਲੱਕੀ ਸੰਧੂ ਜੀ ਦਾ, ਚਾਹੇ ਖੇਡਾਂ ਦੀ ਗੱਲ ਹੋਵੇ, ਕੁੜੀਆਂ ਦੇ ਵਿਆਹਾਂ ਦੀ ਗੱਲ ਹੋਵੇ। ਸੋ ਇਹਨਾਂ ਦੇ ਫਾਦਰ ਸਾਹਿਬ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ। ਸਮੁੱਚਾ ਸੰਧੂ ਪਰਿਵਾਰ ਗੋਲਡ ਸਮੁੱਚੀਆਂ ਸੰਗਤਾਂ ਦਾ। ਹਾਂਜੀ।
ਥੋੜਾ ਖੁੱਲ੍ਹ ਜਾਓ, ਖੁੱਲ੍ਹ ਜਾਓ, ਖੁੱਲ੍ਹ ਜਾਓ, ਖੁੱਲ੍ਹ ਜਾਓ, ਖੁੱਲ੍ਹ ਜਾਓ, ਥੋੜਾ ਖੁੱਲ੍ਹ ਜਾਓ।
ਪ੍ਰੀਤਮ ਸਿੰਘ ਜੀ ਭੁੱਲੂ ਕਹਿੰਦੇ ਵੀ ਗਿੱਲ ਬੋਲਿਆ ਕਰ ਨਾਲ। ਮੈਂ ਕਿਹਾ ਮੈਂ ਗਿੱਲਾਂ ਕਰਕੇ ਤਾਂ ਭੁੱਲ ਜਾਂਦਾ, ਕਿਉਂਕਿ ਕਰਨੈਲ ਗਿੱਲ ਦਾ ਨਾਮ, ਭੁਪਿੰਦਰ ਗਿੱਲ ਦਾ ਨਾਮ, ਔਰ ਬੇਨਤੀ ਕੀਤੀ ਜਾਂਦੀ ਹੈ ਕਿ ਮੰਚ ਤੇ ਜ਼ਰੂਰ ਆਉਣ।
ਕਿਆ ਬਾਤ ਹੈ! ਸੇਵਾਦਾਰ ਸਾਡੇ ਸੇਵਾ ਦੇ ਵਿੱਚ ਜੁਟੇ ਹੋਏ ਨੇ। ਬੇਨਤੀ ਆ, ਕਹਿੰਦੇ ਮੈਂ ਤੁਹਾਨੂੰ ਵੀ ਕਹਿੰਦੇ, ਗਿੱਲ ਸਾਹਿਬ ਕਹਿੰਦੇ ਵੀ ਕਿੰਨਾ ਚਿਰ ਹੋ ਗਿਆ ਹਾਕਾਂ ਮਾਰਦੇ ਨੂੰ, ਮਤਲਬ ਆ ਹੀ ਨਹੀਂ ਰਹੇ।
ਮੇਰੀ ਸਮੂਹ ਕਮੇਟੀ ਮੈਂਬਰਾਂ ਅੱਗੇ ਬੇਨਤੀ ਆ, ਸਮੂਹ ਕਮੇਟੀ ਮੈਂਬਰ ਮੇਰੀਆਂ ਭੈਣਾਂ।
ਅੱਜ ਸਰ ਵਿਆਹ ਕੀਤੇ ਜਾ ਰਹੇ ਨੇ।
ਜੈ ਭੀਮ, ਜੈ ਭਾਰਤ। ਇਹ ਜੋ ਆਪਾਂ ਪਿਛਲੇ 16 ਸਾਲਾਂ ਤੋਂ ਵਿਆਹ ਕਰਦੇ ਆ ਰਹੇ ਆ, ਇਸ ਵਾਰ 17ਵਾਂ ਸਾਲ ਆ।
ਇਹ ਡੀਐਸਪੀ ਬੁਲੰਦ ਸਿੰਘ ਨੇ ਕਹਿੰਦੇ ਨਿਮਰਤਾ ਸਾਧ ਵਰਗੀ ਤੇ ਅੱਖ ਬਾਜ ਵਰਗੀ, ਹਰ ਬੰਦੇ ਦੀ ਪਰਖ ਤੇ ਉਸ ਦੀ ਆਇਡੈਂਟੀਫਿਕੇਸ਼ਨ ਨੌਜਵਾਨ ਲਈ ਏਕਤਾ ਯੁਕਤ ਕਰਦਾ ਸਾਡੇ ਨਗਰ ਦੀ ਬਹੁਤ ਵੱਡੀ ਦਸਤਾਰਾਂ ਦੇ ਮੁਕਾਬਲੇ ਕਰਾਉਂਦੇ ਨੇ ਨੌਜਵਾਨ ਔਰ ਸਿੱਖੀ ਰੂਪ ਦੇ ਨਾਲ ਜੋੜਦੇ ਨੇ।
ਇਹ ਸਾਰੇ ਸਾਡੇ ਜਿੰਨੇ ਵੀ ਇਲਾਕਾ ਨਿਵਾਸੀ ਨੇ, NRI ਵੀਰ ਨੇ, ਪੁਲਿਸ ਮੁਲਾਜ਼ਮ ਨੇ, ਸਾਡੀਆਂ ਭੈਣਾਂ ਨੇ, ਕੌਂਸਲਰ ਸਾਹਿਬਾਨ ਨੇ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਪਿਛਲੇ 16 ਸਾਲ ਤੋਂ ਹੀ ਕਰਦੇ ਆ ਰਹੇ ਆ ਤੇ ਇਸ ਵਾਰ ਵੀ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਅੱਜ ਕੰਪਲੀਟ ਹੋ ਸਕਿਆ। ਤੇ ਮੈਂ ਸਾਰਿਆਂ ਪਹਿਲਾਂ ਜਿਹੜੇ ਪੱਤਰਕਾਰ ਮੇਰੇ ਵੀਰ ਨੇ, ਦੇਖੋ ਬਹੁਤ ਗਲਤੀਆਂ ਹੁੰਦੀਆਂ ਨੇ, ਪਰ ਮੈਂ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਦਿਲੋਂ।
ਕਹਿੰਦੇ ਸਾਨੂੰ ਸਿੱਖ ਨਿਭਾਉਣਾ ਸਿੱਖਿਆ ਏ ਇਹਨਾਂ ਚਰਖੜੀਆਂ ਤੇ ਚੜ੍ਹ ਚੜ੍ਹ ਕੇ, ਆਰੇ ਦੇ ਤਿੱਖੇ ਡੰਡਿਆਂ ਤੇ ਤੇਗਾਂ ਦੇ ਵਿੱਚ ਕਰ ਕਰਕੇ ਅਸੀਂ ਸਿੱਖ ਨਿਭਾਉਣਾ ਸਿੱਖਿਆ ਏ।
ਉਹ ਸਾਰੀਆਂ ਗਲਤੀਆਂ ਨੂੰ ਲੁਕੋ ਕੇ ਜਿਹੜੀ ਅੱਛੀ ਚੀਜ਼ ਆ ਉਹ ਦੁਨੀਆ ਮੂਹਰੇ ਪੇਸ਼ ਕਰਦੇ ਨੇ ਤੇ ਮੈਂ ਤੁਹਾਡਾ ਦਿਲੋਂ ਰਿਣੀ ਆ।
ਸੋ ਇਹੋ ਜਿਹੀ ਜਿਹੜੀ ਇਹ ਸੰਸਥਾ ਸਾਡੇ ਗੋਪੀ ਹੋਣੀ ਜਿੰਨੇ ਨੌਜਵਾਨ ਨੇ, ਸੋ ਬਹੁਤ ਵੱਡਾ ਯੋਗਦਾਨ ਸਾਡੇ ਚੇਤਨਪ੍ਰੀਤ ਜੀ ਔਰ ਜਿਹੜੇ ਸਾਡੇ ਡੀਐਸਪੀ ਬੁਲੰਦ ਸਿੰਘ ਤੇ ਖਜ਼ਾਨੇ ਬਹੁਤ ਵੱਡੀ
ਤੇ ਜੇ ਇਦਾਂ ਹੀ ਸਾਡਾ ਸਾਥ ਜਿਵੇਂ ਦਿੰਦੇ ਆ ਰਹੇ ਨੇ ਲੋਕ ਸਾਡੇ ਕਸਬੇ ਦੇ, ਉਦਾਂ ਹੀ ਅਸੀਂ ਅੱਗੇ ਤੋਂ ਕਰਦੇ ਰਹਾਂਗੇ। ਇਹਨਾਂ ਦਾ ਸਹਿਯੋਗ ਦੀ ਮੰਗ ਕਰਦੇ ਹੋਏ ਮੈਂ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦਾ।
ਕਿੰਨੀਆਂ ਕੁੜੀਆਂ ਦੇ ਵਿਆਹ ਕੀਤੇ ਗਏ ਨੇ ਤੇ ਉਹਨਾਂ ਨੂੰ ਕੀ ਕੀ ਗਿਫਟ ਦਿੱਤੇ ਗਏ?
ਹਰੇਕ ਸਾਲ ਸੇਵਾ ਕਰਦੇ ਨੇ। ਮੈਂ ਪੁੱਛ ਰਿਹਾ ਵੀ ਕੀ ਕਰਦੇ ਹੋ?
ਅੱਜ ਅਸੀਂ 7 ਕੁੜੀਆਂ ਦੇ ਵਿਆਹ ਕੀਤੇ ਨੇ ਜੀ, ਜਿਹਦੇ ਵਿੱਚ ਜਿਹੜਾ ਮੋਟਾ-ਮੋਟਾ ਆਈਟਮ ਕੀ ਆ, ਵਾਲੀਆਂ ਨੇ ਸੋਨੇ ਦੀਆਂ, ਸੋਨੇ ਦੇ ਕੋਕੇ, ਝਾਂਜਰਾਂ, ਫਰਿੱਜ, ਬੈੱਡ, ਪੱਖੇ ਤੇ ਕੁਰਸੀਆਂ, ਟੇਬਲ, ਇੱਕ ਵੱਡੀ ਪੇਟੀ, ਬਾਕੀ ਜੋ ਸੂਟ ਨੇ ਬੱਚੇ ਦੇ, ਉਹ ਜੋ ਡੇਲੀ ਨੀਡ ਦਾ ਸਮਾਨ ਆ, ਪ੍ਰੈਸਾਂ ਹੋ ਗਈਆਂ, ਠੀਕ ਹੈ ਜੀ, ਮਸ਼ੀਨ ਹੋ ਗਈ, ਉਹ ਸਾਰਾ ਕੁਝ ਦਿੱਤਾ ਜਾ ਰਿਹਾ ਜੀ।
ਕਹਿੰਦੇ ਜੇ ਗੱਲ ਨਹੀਂ ਕਰਦੇ। ਮੈਂ ਕਿਹਾ ਬਾਹਰ, ਕਹਿੰਦੇ ਫਿਰ ਬਾਪੂ ਦਾ ਦਿਲ ਨਹੀਂ ਲੱਗਣਾ। ਮੈਂ ਕਿਹਾ ਮੈਂ ਕਈ ਵਾਰੀ ਕੈਨੇਡਾ ਜਾ ਆਇਆ, ਇੰਗਲੈਂਡ ਜਾਇਆ, ਹੋਰਾਂ ਮੁਲਕਾਂ ਜਾਇਆ, ਪਰ ਮੇਰਾ ਪੰਜਾਬ ਬਿਨਾਂ ਤੇ ਮੇਰਾ ਆਪਣਾ ਦਿਲ ਹੀ ਨਹੀਂ ਲੱਗਦਾ। ਪੰਜਾਬ ਤੋਂ ਸਭ ਤੋਂ ਖੂਬਸੂਰਤ ਜਿਹੜੀ ਜਗ੍ਹਾ ਹੈਗੀ ਆ ਤੇ ਪੰਜਾਬ ਤੋਂ ਵਧੀਆ ਕੋਈ ਸਾਰੀ ਸੋ ਡੀਐਸਪੀ ਬੁਲੰਦ ਸਿੰਘ।
ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ ਜੀ ਡਾਕਟਰ ਬੀ ਆਰ ਅੰਬੇਡਕਰ ਬੁੱਧਾ ਟਰੱਸਟ ਵੱਲੋਂ ਜੀ, ਤੇ ਅੱਜ ਕਿੰਨੀਆਂ ਧੀਆਂ ਦਾ ਕੰਨਿਆਦਾਨ ਕੀਤਾ ਗਿਆ, ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਗਿਫਟ ਦਿੱਤਾ ਗਿਆ ਅੱਜ ਦੇ ਦਿਨ ਤੇ?
ਇਹ ਜਿਹੜਾ ਅਸੀਂ ਅੱਜ 17ਵੀਂ ਵਾਰ ਸੱਤ ਜਿਹੜੀਆਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਹੈਗੀਆਂ ਨੇ, ਉਹਨਾਂ ਦੇ ਅਸੀਂ ਵਿਆਹ ਜਿਹੜੇ ਕੀ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਸਾਰਾ ਘਰੇਲੂ ਸਮਾਨ ਜੋ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤੋਂ ਵਾਲਾ, ਉਹ ਸਾਰਾ ਟੋਟਲੀ ਫਰਨੀਚਰ, ਭਾਂਡੇ, ਸੂਟ, ਜੋ ਵੀ ਸਮਾਨ ਸਾਡੀ ਜ਼ਿੰਦਗੀ ਵਿੱਚ ਹਰ ਰੋਜ਼ ਕੰਮ ਆਉਂਦਾ, ਉਹ ਦੇ ਰਹੇ ਹਾਂ ਅਸੀਂ। ਨਾਲ ਇਹ ਸਾਰਾ ਸਮਾਨ ਅਸੀਂ ਜਿਹੜਾ ਸਾਡਾ ਟਰੱਸਟ, ਸਾਡੇ ਟਰੱਸਟ ਦੇ ਮੈਂਬਰ, ਸਾਡੇ ਜੋ NRI ਵੀਰ, ਪੁਲਿਸ ਮੁਲਾਜ਼ਮ, ਹੋਰ ਇੰਡਸਟਰੀਲਿਸਟ ਨੇ ਹੈਗੇ, ਇਹ ਸਾਰੇ ਜਿਹੜੇ ਹੈਗੇ ਦਾਨੀ ਸੱਜਣਾ ਦੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਇਹ 17ਵੀਂ ਵਾਰ ਸੱਤ ਧੀਆਂ ਦੇ ਵਿਆਹ ਕਰ ਰਹੇ ਹਾਂ ਤੇ ਸਾਨੂੰ ਉਮੀਦ ਆ ਵੀ ਅਸੀਂ ਅਗਲੀ ਵਾਰੀ ਇਹਨੂੰ 7 ਤੋਂ ਵਧਾ ਕੇ 10 ਤੇ ਲੈ ਕੇ ਜਾਵਾਂਗੇ, ਕਿਉਂਕਿ ਸਾਰੇ ਟਰੱਸਟ ਦੇ ਮੈਂਬਰ ਸਾਡੇ ਪ੍ਰਧਾਨ ਸਾਹਿਬ ਲਖਵੀਰ ਸਿੰਘ, ਸਾਰੇ ਪੂਰੇ ਦਿਆਨਤਦਾਰੀ ਇਮਾਨਦਾਰੀ ਨਾਲ ਅਸੀਂ ਕੰਮ ਕਰ ਰਹੇ ਹਾਂ, ਕਿਸੇ ਵਿੱਚ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਅਤੇ ਸਾਨੂੰ ਸਾਰੇ ਇਲਾਕੇ ਦਾ ਵੀ ਸਹਿਯੋਗ ਆ। ਸੋ ਮੈਂ ਤੁਹਾਡੇ ਜ਼ਰੀਏ, ਤੁਹਾਡੇ ਪ੍ਰੈਸ ਵਾਲੇ ਵੀਰਾਂ ਦੇ ਜ਼ਰੀਏ ਜਿਹੜਾ ਹੈਗਾ ਸਾਰੇ ਨਗਰ ਨਿਵਾਸੀਆਂ ਦਾ, ਸਾਹਨੇਵਾਲ ਨਿਵਾਸੀਆਂ ਦਾ, ਹੋਰ ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ, NRI ਵੀਰਾਂ ਨੇ, ਪੁਲਿਸ ਮੁਲਾਜ਼ਮਾਂ ਨੇ ਦਿਨ ਰਾਤ ਇੱਕ ਕਰਕੇ ਜੋ ਵੀ ਸਾਨੂੰ ਇੱਥੇ ਸਹਿਯੋਗ ਕੀਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਜਿਹੜਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਬੁੱਧਾ ਜੀ ਟਰੱਸਟ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਜਿਹੜਾ ਆਉਣ ਵਾਲਾ ਜਿਹੜਾ ਸਾਡਾ ਫੰਕਸ਼ਨ ਅਗਲੀ ਵਾਰੀ, ਉਹ ਇਸ ਤੋਂ ਵੀ ਵਧੀਆ ਕਰਾਂਗੇ ਅਸੀਂ।
ਕਿਸ ਤਰ੍ਹਾਂ ਦਾ ਗਿਫਟ ਦਿੱਤਾ ਗਿਆ ਕਿ ਜਿਹੜਾ ਘਰੇਲੂ ਵਰਤੋਂ ਦਾ ਜਿਹੜਾ ਸਮਾਨ?
ਗਿਫਟ ਅਸੀਂ ਕੁੜੀਆਂ ਨੂੰ ਇਹਦੇ ਵਿੱਚ ਗੋਲਡ ਵੀ ਦਿੱਤਾ, ਕੰਨਾਂ ਦੀਆਂ ਵਾਲੀਆਂ ਦਿੱਤੀਆਂ ਨੇ, ਸੋਨੇ ਦੇ ਕੋਕੇ ਦਿੱਤੇ ਨੇ, ਘੜੀਆਂ ਦਿੱਤੀਆਂ ਨੇ, ਝਾਂਜਰਾਂ ਦਿੱਤੇ ਆ, ਡਬਲ ਬੈੱਡ ਦਿੱਤੇ ਆ, ਪੇਟੀ ਦਿੱਤੀ ਆ, ਫਰਾਟੇ ਪੱਖੇ ਦਿੱਤੇ ਨੇ, ਫਰਿੱਜਾਂ ਦਿੱਤੀਆਂ ਨੇ, ਬਿਸਤਰੇ ਦਿੱਤੇ ਨੇ, ਗਰਮ ਕੱਪੜੇ ਦਿੱਤੇ ਨੇ, ਕੰਬਲ ਦਿੱਤੇ ਨੇ ਅਤੇ ਹੋਰ ਦੂਜਾ ਸਾਡਾ ਪ੍ਰੈਸਾਂ ਵਗੈਰਾ, ਜਿੰਨੀਆਂ ਵੀ ਚੀਜ਼ਾਂ ਘਰੇਲੂ ਵਰਤੋਂ ਦੇ ਵਿੱਚ ਆਉਂਦੀਆਂ ਨੇ, ਅਸੀਂ ਇਹਨੂੰ ਦਾਜ ਦੇ ਤੌਰ 'ਤੇ ਨਹੀਂ, ਇੱਕ ਜਿਹੜਾ ਸਾਰੀ ਸਾਡੇ ਸਹਿਯੋਗੀ ਸੱਜਣਾਂ ਦਾ ਇੱਕ ਆਸ਼ੀਰਵਾਦ ਇਕੱਠਾ ਕਰਕੇ ਅਸੀਂ ਇਹਨਾਂ ਬੱਚਿਆਂ ਦੀ ਝੋਲੀ ਪਾਇਆ, ਤਾਂ ਕਿ ਇਹਨਾਂ ਦੀ ਜਿਹੜੀ ਆਉਣ ਵਾਲੀ ਨਵੀਂ ਜ਼ਿੰਦਗੀ ਦੇ ਵਿੱਚ ਕਿਤੇ ਕੋਈ ਪ੍ਰੋਬਲਮ ਨਾ ਆਵੇ, ਖੁਸ਼ੀ ਖੁਸ਼ੀ ਆਪਣੀ ਜ਼ਿੰਦਗੀ ਸਟਾਰਟ ਕਰਨ, ਪਰਮਾਤਮਾ ਇਹਨਾਂ ਨੂੰ ਬੜੀਆਂ ਤਰੱਕੀਆਂ ਬਖਸ਼ੇ, ਲੰਬੀ ਉਮਰਾਂ ਬਤੀਤ ਕਰਨ, ਵਧੀਆ ਪਰਿਵਾਰਾਂ ਵਿੱਚ ਜਾਣ, ਵਧੀਆ ਆਪਦੇ ਮਾਂ ਪਿਓ ਨਾਲ ਰਹਿਣ ਇਹ, ਅਤੇ ਸਾਨੂੰ ਜਿਹੜਾ ਹੈਗਾ ਇੱਦਾਂ ਹੀ ਸਾਰੇ ਸਹਿਯੋਗੀ ਸੱਜਣਾਂ ਦਾ ਸਹਿਯੋਗ ਮਿਲਦਾ ਰਹੇ।
ਹਾਂਜੀ, ਅੱਜ ਦਾ ਜਿਹੜਾ ਸਮਾਗਮ ਹੈ ਜੀ, ਕਿੰਨਵਾਂ ਸਮਾਗਮ ਹੈ ਜੀ?
ਧੰਨਵਾਦ।
ਜੈ ਭੀਮ, ਜੈ ਭਾਰਤ। ਮੈਂ ਸਭ ਤੋਂ ਪਹਿਲਾਂ ਮੇਰੇ ਪ੍ਰੈਸ ਰਿਪੋਰਟਰ ਵੀਰਾਂ ਦਾ, ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਮੇਰੇ ਵੀਰ 17 ਸਾਲ ਤੋਂ ਸਾਡੇ ਜੇ ਪ੍ਰੋਗਰਾਮ ਨੂੰ, ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਨੂੰ ਸਾਰੀ ਪਬਲਿਕ ਤੱਕ ਆਲ ਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਨੇ। ਇਹ ਸਾਡਾ ਜਿਹੜਾ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਨੇ, ਸਾਡੇ ਟਰੱਸਟ ਦੇ ਮੈਂਬਰਾਂ ਨੇ ਮਿਹਨਤ ਸਦਕਾ, ਡਾਕਟਰ BR Buddha trust ਦੇ ਮੈਂਬਰਾਂ ਨੇ ਔਰ ਪ੍ਰਧਾਨ ਜੀ ਦੀ ਮਿਹਨਤ ਦੇ ਨਾਲ 17ਵੀਂ ਵਾਰ ਅਸੀਂ ਇਹ ਸ਼ਾਦੀਆਂ ਕਰ ਰਹੇ ਹਾਂ। ਇਹ ਬੱਚਿਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ, ਇਹ ਸਾਡੇ ਨਗਰ ਇਲਾਕਾ ਨਿਵਾਸੀਆਂ ਦੇ, ਸਾਹਨੇਵਾਲ ਦੇ ਵੀਰਾਂ ਦੀ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਅਤੇ ਸਾਡੇ ਪੁਲਿਸ ਮੁਲਾਜ਼ਮਾਂ ਦਾ, ਭਰਾਵਾਂ ਦਾ ਬਹੁਤ ਸਹਿਯੋਗ ਹੁੰਦਾ ਇਹਦੇ ਵਿੱਚ, ਇੰਡਸਟਰੀ ਮੈਨਾਂ ਦਾ ਬਹੁਤ ਸਹਿਯੋਗ ਹੁੰਦਾ। ਇਹ ਜਿਹੜਾ ਅਸੀਂ 17ਵੀਂ ਵਾਰ ਡਾਕਟਰ BR Buddha trust ਦੇ ਵੱਲੋਂ ਅਸੀਂ ਸ਼ਾਦੀਆਂ ਕਰਦੇ ਹਾਂ, ਇਹ ਡਾਕਟਰ BR ਅੰਬੇਡਕਰ ਜੀ ਨੇ ਸੰਦੇਸ਼ ਦਿੱਤਾ ਸੀ, ਉਹਨਾਂ ਦੇ ਪੂਰਨਿਆਂ 'ਤੇ ਚੱਲਦੇ ਹੋਏ ਦੱਬੇ ਕੁਚਲੇ ਲੋਕਾਂ ਨੂੰ, ਆਪਣੇ ਸਮਾਜ ਦਿਆਂ ਨੂੰ ਉੱਪਰ ਚੁੱਕੋ, ਕਿਉਂਕਿ ਸਾਡਾ ਸਮਾਜ ਦੇ ਜਿਹੜੇ ਅਜੇ ਲੋਕ ਨੇ ਬਹੁਤ ਨੀਚੇ ਨੇ, ਬਹੁਤ ਧੀਆਂ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਪੇਰੈਂਟਸ ਕੰਮ ਕਰਨ ਯੋਗ ਨਹੀਂ ਜਾਂ ਭਰਾ ਨਹੀਂ ਹੈ। ਅਸੀਂ ਜਾ ਕੇ ਘਰ ਘਰ ਇਕੱਲੇ ਦੀ ਵੈਰੀਫਿਕੇਸ਼ਨ ਕੀਤੀ, ਉਹਨਾਂ ਦੇ ਘਰ 'ਤੇ ਅਜੇ ਵੀ ਟੀਨ ਦੀਆਂ ਛੱਤਾਂ ਨੇ ਔਰ ਥੱਲਿਓਂ ਕੱਚਾ ਵਾ। ਇਸ ਕਰਕੇ ਅਸੀਂ ਪੂਰੀ ਵੈਰੀਫਿਕੇਸ਼ਨ ਕਰਕੇ 3 ਮਹੀਨੇ ਤੋਂ ਟਰੱਸਟ ਦੇ ਸਾਰੇ ਮੈਂਬਰ, ਜਿਨ੍ਹਾਂ ਦੇ ਹਰਪ੍ਰੀਤ ਜੀ ਪ੍ਰਧਾਨ ਜੀ, DSP Buland Singh, Angrez Singh inspector ਔਰ ਸਾਡੇ ਪ੍ਰੀਤਮ ਗਿੱਲ ਅਤੇ ਕੁਲਦੀਪ ਸਿੰਘ ਕੌਂਸਲਰ, ਸਾਰਿਆਂ ਨੇ ਰਲ ਕੇ ਮਿਹਨਤ ਦੇ ਕਰਨ ਦੇ ਬਾਵਜੂਦ ਅੱਜ 17 ਵੀਂ ਵਾਰ 7 ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਦੇ ਵਿੱਚ ਜੋ ਉਸ ਦਾ ਕੰਨਿਆ ਦਾਨ ਆ, ਉਹ ਦਾਨ ਉਹਨਾਂ ਦੀ ਝੋਲੀ ਪਾ ਕੇ ਅਸੀਂ ਨੇਪਰੇ ਚਾੜ੍ਹਿਆ। ਮੈਂ ਆਪਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਜਿਨ੍ਹਾਂ ਵੀਰਾਂ ਦਾ ਸਹਿਯੋਗ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਅਗਲੇ ਸਾਲ ਸਾਨੂੰ ਇਸ ਤੋਂ ਵੱਧ ਸਹਿਯੋਗ ਦੇਣ ਤਾਂ ਕਿ ਅਸੀਂ 7 ਦੀ ਬਜਾਏ 10 ਧੀਆਂ ਦੀਆਂ ਸ਼ਾਦੀਆਂ ਕਰ ਸਕੀਏ। ਜੈ ਭੀਮ, ਜੈ ਭਾਰਤ।
ਠੀਕ ਠੀਕ ਹੈ।